ਅਸੀਂ ਹਾਰਦੇ ਹਾਂ, ਉੱਥੇ ਕਾਗਜ਼ ਕੈਂਸਲ ਕਰਾ। ਸੋ ਮੈਂ ਐਸਡੀਐਮ ਨੂੰ ਕਹਿ ਕੇ ਆਇਆ ਤੇ ਆਰਓ ਸਾਹਿਬਾਨਾਂ ਨੂੰ ਕਹਿ ਕੇ ਆਇਆ ਕਿ ਕਿਰਪਾ ਕਰਕੇ ਐਸੀ ਕੋਈ ਗਲਤੀ ਨਾ ਕਰਿਓ ਜਿਹੜਾ ਤੁਹਾਨੂੰ ਹਰਜਾਨਾ ਭੁਗਤਣਾ ਪਵੇ। ਸਮਾਂ ਆਉਂਦਾ ਜਾਂਦਾ ਰਹਿੰਦਾ ਹੈ। ਔਰ ਈਵਨ ਡਿਪਟੀ ਕਮਿਸ਼ਨਰ ਨੂੰ ਵੀ ਮੈਂ ਗੱਲ ਕੀਤੀ ਔਰ ਮੈਂ ਇਹ ਬੀਡੀਪੀਓ ਫੋਨ ਨਹੀਂ ਚੱਕ ਰਿਹਾ, ਉਹਨੂੰ ਵੀ ਕਹਿਣਾ ਚਾਹੁੰਦਾ, ਕਿਸੇ ਨੂੰ ਕਹਿ ਦਿੱਤਾ ਜਾਂਦਾ ਵੀ ਇਹਨੇ ਕਬਜ਼ਾ ਕੀਤਾ, ਫਲਾਂ ਕੀਤਾ ਹੈ, ਪੂਰੀ ਰਿਪੋਰਟ ਆ ਰਹੀ ਹੈ, ਰਿਪੋਰਟ ਮੰਗਾ ਰਹੇ ਹੈ। ਇਸ ਤਰ੍ਹਾਂ ਦੀ ਅਗਰ ਕੋਈ ਗੱਲ ਹੋਏਗੀ ਤਾਂ ਫਿਰ ਅਸੀਂ ਜ਼ਰੂਰ ਲੜਾਈ ਲੜਾਂਗੇ। ਅਸੀਂ ਇਹ ਚਾਹੁੰਦੇ ਹਾਂ, ਪੂਰੇ ਜ਼ਿਲ੍ਹੇ 'ਚ ਇਦਾਂ ਦਾ ਹੋ ਰਿਹਾ ਹੈ, ਮੁਕਤਸਰ 'ਚ ਵੀ ਹੋ ਰਿਹਾ, ਇੱਥੇ ਵੀ ਹੋ ਰਿਹਾ ਹੈ। ਸੋ ਅਗਰ ਇਸ ਤਰ੍ਹਾਂ ਦਾ ਕੋਈ ਕੰਮ ਚੱਲੇਗਾ ਤਾਂ ਫਿਰ ਅਸੀਂ ਅਫਸਰਾਂ ਨੂੰ ਐ ਜਾਣ ਨਹੀਂ ਦੇਣਾ। ਹਾਂ, ਫਿਰ ਕੋਈ ਇਹ ਨਾ ਸੋਚੇ ਵੀ ਆਦਾ ਵੀ ਅਸੀਂ ਜਾਵਾਂਗੇ। ਬਿਲਕੁਲ ਇਲੈਕਸ਼ਨ ਹੋਵੇ, ਚੁਣਾਵ ਹੋਵੇ, ਜਿਹੜਾ ਵਿਅਕਤੀ ਜਿੱਤਦਾ, ਚਾਹੇ ਉਹ ਕਿਸੇ ਪਾਰਟੀ ਦਾ ਹੈ, ਚਾਹੇ ਉਹ ਮੈਂਬਰ ਹੈ, ਔਰ ਕਿਸੇ ਦਾ ਹੱਕ ਥੋੜੀ ਖੋਹ ਸਕਦੇ। ਔਰ ਪਿੰਡਾਂ ਦੇ ਵਿਰੋਧ ਲੋਕ ਕਰਨਗੇ ਇਸ ਗੱਲ ਦਾ। ਜਿੱਥੇ ਜਿੱਥੇ ਕਾਗਜ਼ ਕੈਂਸਲ ਕਰਾਉਣ ਦੀ ਕੋਸ਼ਿਸ਼ ਕੀਤੀ ਨਾ, ਉਹ ਦੱਸ ਦੇਣਗੇ ਲੋਕ। ਸੋ ਹਾਂਜੀ, ਕਾਂਗਰਸ ਦਾ ਕੀ ਰਹੂਗਾ? ਮੈਂ ਕਾਂਗਰਸ ਦਾ ਕਰਕੇ ਨਹੀਂ ਆਇਆ, ਮੈਂ ਸਾਰੇ ਬੰਦਿਆਂ ਦਾ, ਚਾਹੇ ਬੇਕਾਂਗਰਸੀ ਵੀ ਕੋਈ ਇੱਥੇ ਇੰਡੀਪੈਂਡੈਂਟ ਵੀ ਹੈ।
Very good sir, very good.
ਕਿਸੇ ਦੇ ਵੀ, ਇਕੱਲਾ ਕਾਂਗਰਸੀ ਥੋੜ੍ਹੇ ਮੈਂ ਐਮਪੀ ਹਾਂ, ਮੈਂ ਸਾਰਿਆਂ ਦਾ ਐਮਪੀ ਹਾਂ, ਸਾਰੇ ਮੇਰੇ ਬੰਦੇ। ਕੋਈ ਆਜ਼ਾਦ ਹੈ, ਕੋਈ ਹਰਾਸਮੈਂਟ ਹੈ, ਲੋਕਾਂ ਨੂੰ ਪਾਗਲ ਕਰਤਾ। 4 ਵਜੇ ਲਿਸਟ ਲਾਉਣੀ ਸੀ, ਇਹਨਾਂ ਦੇ ਅਫਸਰਾਂ ਤੋਂ ਲਿਸਟ ਨਹੀਂ ਲੱਗੀ, ਕਿਉਂਕਿ ਜਿਹੜੇ ਲੋਕਲ ਲੋਕ ਨੇ, ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹ ਫਾਈਲਾਂ ਲੈ ਕੇ ਉਹ ਦੱਸ ਰਹੇ ਵੀ ਯਾਰ ਤੇ ਆਬਜੈਕਸ਼ਨ ਲਾ ਦੇ, ਯਾਰ ਤੇ ਆਬਜੈਕਸ਼ਨ ਲਾ ਦੇ, ਪਰ ਇਹ ਹੋਣ ਨਹੀਂ ਦੇਣਾ। ਇਹ ਕੋਈ ਐ
ਸਭ ਨਾਲੋਂ ਜ਼ਿਆਦਾ ਮਲੋਟ ਧੱਕਾ ਹੋਇਆ ਜੀ, ਮਲੋਟ ਬਹੁਤ ਧੱਕਾ ਹੋਇਆ।
ਆ ਮਲੋਟੋਂ ਆਏ, ਇਹਨਾਂ ਦੇ ਕਾਗਜ਼ ਹੀ ਕੈਂਸਲ ਕਰਤੇ।
ਅਰਸ਼ ਬਹੁਤ ਧੱਕਾ ਕਰਵਾ ਰਿਹਾ ਜੀ ਮਲੋਟ ਦੇ
ਦਾਨੇ ਵਾਲੇ ਪਿੰਡ 'ਚ ਬਹੁਤ ਤਕੜਾ ਜੀ।
ਕੋਈ ਗੱਲ ਨਹੀਂ ਬਾਊ ਜੀ, ਮੈਂ ਹੁਣੇ ਗੱਲ ਕਰਦਾ, ਦਾਨੇ ਵਾਲੇ ਵਾਲਾ ਵੀ ਤੁਹਾਨੂੰ ਹੁਣੇ ਕਰਕੇ ਦੱਸਦਾ।
ਕਰਿਓ ਸਰ, ਕਰਿਓ।
ਦੋ ਕੈਂਡੀਡੇਟ ਹੈ ਜੀ।
Thank you sir.
ਉਹਨਾਂ ਨੂੰ ਕਹਿ ਕੇ ਆਏ ਕਿ ਕਿਰਪਾ ਕਰਕੇ ਐਸੀ ਕੋਈ ਗਲਤੀ ਨਾ ਕਰਿਓ ਜਿਹੜਾ ਤੁਹਾਨੂੰ ਹਰਜਾਨਾ ਭੁਗਤਣਾ ਪਵੇ। ਸਮਾਂ ਆਉਂਦਾ ਜਾਂਦਾ ਰਹਿੰਦਾ ਹੈ। ਔਰ ਈਵਨ ਡਿਪਟੀ ਕਮਿਸ਼ਨਰ ਨੂੰ ਵੀ ਮੈਂ ਗੱਲ ਕੀਤੀ ਔਰ ਮੈਂ ਇਹ ਬੀਡੀਪੀਓ ਫੋਨ ਨਹੀਂ ਚੱਕ ਰਿਹਾ, ਉਹਨੂੰ ਵੀ ਕਹਿਣਾ ਚਾਹੁੰਦਾ, ਕਿਸੇ ਨੂੰ ਕਹਿ ਦਿੱਤਾ ਜਾਂਦਾ ਵੀ ਇਹਨੇ ਕਬਜ਼ਾ ਕੀਤਾ, ਫਲਾਂ ਕੀਤਾ ਹੈ, ਪੂਰੀ ਰਿਪੋਰਟ ਆ ਰਹੀ ਹੈ, ਰਿਪੋਰਟ ਮੰਗਾ ਰਹੇ ਹੈ। ਇਸ ਤਰ੍ਹਾਂ ਦੀ ਅਗਰ ਕੋਈ ਗੱਲ ਹੋਏਗੀ ਤਾਂ ਫਿਰ ਅਸੀਂ ਜ਼ਰੂਰ ਲੜਾਈ ਲੜਾਂਗੇ। ਅਸੀਂ ਇਹ ਚਾਹੁੰਦੇ ਹਾਂ, ਪੂਰੇ ਜ਼ਿਲ੍ਹੇ 'ਚ ਇਦਾਂ ਦਾ ਹੋ ਰਿਹਾ ਹੈ, ਮੁਕਤਸਰ 'ਚ ਵੀ ਹੋ ਰਿਹਾ, ਇੱਥੇ ਵੀ ਹੋ ਰਿਹਾ ਹੈ। ਸੋ ਅਗਰ ਇਸ ਤਰ੍ਹਾਂ ਦਾ ਕੋਈ ਕੰਮ ਚੱਲੇਗਾ ਤਾਂ ਫਿਰ ਅਸੀਂ ਅਫਸਰਾਂ ਨੂੰ ਐ ਜਾਣ ਨਹੀਂ ਦੇਣਾ। ਹਾਂ, ਫਿਰ ਕੋਈ ਇਹ ਨਾ ਸੋਚੇ ਵੀ ਆਦਾ ਵੀ ਅਸੀਂ ਜਾਵਾਂਗੇ। ਬਿਲਕੁਲ ਇਲੈਕਸ਼ਨ ਹੋਵੇ, ਚੁਣਾਵ ਹੋਵੇ, ਜਿਹੜਾ ਵਿਅਕਤੀ ਜਿੱਤਦਾ, ਚਾਹੇ ਉਹ ਕਿਸੇ ਪਾਰਟੀ ਦਾ ਹੈ, ਚਾਹੇ ਉਹ ਮੈਂਬਰ ਹੈ, ਔਰ ਕਿਸੇ ਦਾ ਹੱਕ ਥੋੜੀ ਖੋਹ ਸਕਦੇ। ਔਰ ਪਿੰਡਾਂ ਦੇ ਵਿਰੋਧ ਲੋਕ ਕਰਨਗੇ ਇਸ ਗੱਲ ਦਾ। ਜਿੱਥੇ ਜਿੱਥੇ ਕਾਗਜ਼ ਕੈਂਸਲ ਕਰਾਉਣ ਦੀ ਕੋਸ਼ਿਸ਼ ਕੀਤੀ ਨਾ, ਉਹ ਦੱਸ ਦੇਣਗੇ ਲੋਕ। ਸੋ ਹਾਂਜੀ, ਕਾਂਗਰਸ ਦਾ ਕੀ ਰਹੂਗਾ? ਮੈਂ ਕਾਂਗਰਸ ਦਾ ਕਰਕੇ ਨਹੀਂ ਆਇਆ, ਮੈਂ ਸਾਰੇ ਬੰਦਿਆਂ ਦਾ, ਚਾਹੇ ਬੇਕਾਂਗਰਸੀ ਵੀ ਕੋਈ ਇੱਥੇ ਇੰਡੀਪੈਂਡੈਂਟ ਵੀ ਹੈ।
Very good sir, very good.
ਕਿਸੇ ਦੇ ਵੀ, ਇਕੱਲਾ ਕਾਂਗਰਸੀ ਥੋੜ੍ਹੇ ਮੈਂ ਐਮਪੀ ਹਾਂ, ਮੈਂ ਸਾਰਿਆਂ ਦਾ ਐਮਪੀ ਹਾਂ, ਸਾਰੇ ਮੇਰੇ ਬੰਦੇ। ਕੋਈ ਆਜ਼ਾਦ ਹੈ, ਕੋਈ ਹਰਾਸਮੈਂਟ ਹੈ, ਲੋਕਾਂ ਨੂੰ ਪਾਗਲ ਕਰਤਾ। 4 ਵਜੇ ਲਿਸਟ ਲਾਉਣੀ ਸੀ, ਇਹਨਾਂ ਦੇ ਅਫਸਰਾਂ ਤੋਂ ਲਿਸਟ ਨਹੀਂ ਲੱਗੀ, ਕਿਉਂਕਿ ਜਿਹੜੇ ਲੋਕਲ ਲੋਕ ਨੇ, ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹ ਫਾਈਲਾਂ ਲੈ ਕੇ ਉਹ ਦੱਸ ਰਹੇ ਵੀ ਯਾਰ ਤੇ ਆਬਜੈਕਸ਼ਨ ਲਾ ਦੇ, ਯਾਰ ਤੇ ਆਬਜੈਕਸ਼ਨ ਲਾ ਦੇ, ਪਰ ਇਹ ਹੋਣ ਨਹੀਂ ਦੇਣਾ। ਇਹ ਕੋਈ ਐ
ਸਭ ਨਾਲੋਂ ਜ਼ਿਆਦਾ ਮਲੋਟ ਧੱਕਾ ਹੋਇਆ ਜੀ, ਮਲੋਟ ਬਹੁਤ।
ਆ ਮਲੋਟੋ ਆਏ, ਇਹਨਾਂ ਦੇ ਕਾਗਜ਼ ਹੀ ਕੈਂਸਲ ਕਰਤੇ।
ਹਾਂ।
ਅਰਸ਼ ਬਹੁਤ ਧੱਕਾ ਕਰਵਾ ਰਿਹਾ ਜੀ ਮਲੋਟ ਦੇ ਵਿੱਚ।
ਦਾਨੇ ਵਾਲੇ ਪਿੰਡ 'ਚ ਬਹੁਤ ਤਕੜਾ ਜੀ।
ਕੋਈ ਗੱਲ ਨਹੀਂ ਬਾਬੂ ਜੀ, ਮੈਂ ਹੁਣੇ ਗੱਲ ਕਰਦਾ ਦਾਨੇ ਵਾਲੇ ਵਾਲਾ ਵੀ ਤੁਹਾਨੂੰ ਹੁਣੇ ਕਰਕੇ ਦੱਸਦਾ।
ਕਰਿਓ ਸਰ, ਕਰਿਓ।
ਸਰ, ਦੋ ਕੈਂਡੀਡੇਟ ਹੈ ਜੀ।
ਧੱਕਾ ਤੁੱਕਾ ਨਹੀਂ ਹੋਣ ਦੇਣਾ ਕਿਸੇ ਨੂੰ।
Thank you sir.
ਸਾਡੀ ਫਾਈਲ।